ਤੇ ਨਾਲ ਹੀ ਦੂਸਰੀ ਕੁਸ਼ਤੀ ਵਾਲੇ ਪਹਿਲਵਾਨ ਨੂੰ ਮੌਕਾ ਦਿੱਤਾ ਜਾਂਦਾ ਵੀ ਤੂੰ ਢਾਹ ਸਕਦਾ ਤਾਂ ਢਾਹ ਲੈ ਇਹਨੂੰ। ਹੁਣ ਕੁਸ਼ਤੀ ਵਿੱਚ 0-1 ਦਾ ਜਿਹੜਾ ਸਕੋਰ।
ਅਗਲੀ ਕੁਸ਼ਤੀ ਦੇ ਪਹਿਲਵਾਨ ਵੀ 2 ਨੰਬਰ ਮੈਟ ਤੇ ਆਏ ਨੇ। ਬੜਾ ਵਧੀਆ ਮੁਕਾਬਲਾ ਖੇਡਿਆ ਇਹਨਾਂ ਦੋਵਾਂ ਪਹਿਲਵਾਨਾਂ ਦੇ ਦਰਮਿਆਨ। ਸਿਰੇ ਦਾ ਮੁਕਾਬਲਾ ਹੈ। ਹਾਂਜੀ।
ਸਮਾਂ ਸਮਾਪਤ ਪਹਿਲੇ ਰਾਊਂਡ ਦੇ ਜਿਹੜੇ 2 ਮਿੰਟ ਦਾ, ਕਿਉਂਕਿ ਇਹ 17 ਸਾਲਾਂ ਦੇ ਪਹਿਲਵਾਨ ਜੋ ਅੰਤਰਰਾਸ਼ਟਰੀ ਰੂਲਾਂ ਦੇ ਹਿਸਾਬ ਨਾਲ ਜਿਹੜਾ 17 ਸਾਲਾਂ ਦਾ ਜਿਹੜਾ ਸਮਾਂ 2 ਮਿੰਟ ਦਾ ਹੁੰਦਾ ਤੇ 2-1 ਦਾ ਜਿਹੜਾ ਸਕੋਰ ਆ। ਹਾਂਜੀ।
ਆਓ ਜੀ, ਹੁਣ ਮੁਕਾਬਲਾ ਖੇਡਿਆ ਵੀ ਜੰਗ ਬਹਾਦਰ ਕਪੂਰਥਲਾ ਤੇ ਭੀਮਪਾਲ ਜਲੰਧਰ। ਸਾਗਰ ਜੇਤੂ ਹੈ ਜੀ 2 ਨੰਬਰ ਮੈਟ ਤੋਂ। ਜੰਗ ਬਹਾਦਰ ਤੇ ਭੀਮ, ਭੀਮ ਆ ਗਿਆ ਜੀ, ਭੀਮ। ਜੰਗ ਬਹਾਦਰ ਆ ਜਾਵੇ, ਜੰਗ ਬਹਾਦਰ 2 ਨੰਬਰ ਮੈਟ ਤੇ। ਇਹ ਬੇਨਤੀ ਹੈ, ਜੰਗ ਬਹਾਦਰ ਆ ਜਾਵੇ 2 ਨੰਬਰ ਮੈਟ ਦੇ ਉੱਤੇ। ਭੀਮਪਾਲ ਆ ਗਿਆ, ਜੰਗ ਬਹਾਦਰ 2 ਨੰਬਰ ਮੈਟ ਦੇ ਉੱਤੇ ਆ ਜਾਵੇ। ਇਹ ਬੇਨਤੀ ਹੈ। ਆਓ ਜੀ ਪਹਿਲਵਾਨ ਜੀ, ਜੰਗ ਬਹਾਦਰ 2 ਨੰਬਰ ਮੈਟ ਤੇ ਆਵੇ ਵੀਰ। ਆਓ ਜੀ ਪਹਿਲਵਾਨ ਜੰਗ ਬਹਾਦਰ। ਸੈਕਿੰਡ ਬਾਲ ਤੇ ਆਂਦੀ ਮੇਰੀ ਬੇਨਤੀ ਹੈ, ਜੰਗ ਬਹਾਦਰ ਆਵੇ ਵੀ, ਜੰਗ ਬਹਾਦਰ। ਜੰਗ ਬਹਾਦਰ ਕਪੂਰਥਲਾ 2 ਨੰਬਰ ਮੈਟ ਤੇ ਆਵੇ ਜੀ। ਉਹ ਆ ਗਏ ਜੀ। ਜੰਗ ਬਹਾਦਰ ਕਪੂਰਥਲਾ।
ਇਹ ਸਾਰੇ ਪਹਿਲਵਾਨ ਆਪਣੇ ਆਪ ਨੂੰ ਪਹਿਲਾਂ ਤਿਆਰ ਰੱਖਿਆ ਕਰੋ। ਤੁਹਾਨੂੰ ਪਤਾ ਜਿਹੜਾ ਤੁਹਾਡਾ ਵੇਟ ਸ਼ੁਰੂ ਹੋਣਾ। ਜੇ ਕਿਸੇ ਨੂੰ ਵਾਕ ਓਵਰ ਦਿੱਤਾ ਗਿਆ, ਬਾਅਦ ਦੇ ਵਿੱਚ ਰੌਲਾ ਨਾ ਪਾਓ ਵੀ ਸਾਡੀ ਕੁਸ਼ਤੀ ਰਹਿ ਗਈ, ਅਸੀਂ ਇੱਥੇ ਮੌਜੂਦ ਸੀਗੇ। ਅਸੀਂ ਤਿੰਨ ਵਾਰ ਕਾਲ ਕਰਨੀ ਆ, ਜੇ ਰੈਸਲਰ ਮੈਟ ਦੇ ਉੱਪਰ ਨਹੀਂ ਆਉਂਦਾ ਤੇ ਰੂਲ ਦੇ ਮੁਤਾਬਕ ਅਸੀਂ ਜਿਹੜਾ ਵਾਕ ਓਵਰ ਦਿੱਤਾ ਜਾਊਗਾ ਦੂਸਰੇ ਰੈਸਲਰ ਨੂੰ। ਇਸ ਕੋਚ ਸਾਹਿਬਾਨ ਵੀ ਧਿਆਨ ਦਿਆ ਕਰਨ ਵੀ ਜਦੋਂ ਵੀ ਕੋਈ ਉਹਨਾਂ ਦੇ ਬੱਚੇ ਦਾ ਕਿਸੇ ਦਾ ਨਾਮ ਬੋਲਿਆ ਜਾਂਦਾ, ਉਹਨਾਂ ਨੂੰ ਪਹਿਲਾਂ ਤਿਆਰ ਰੱਖਿਆ ਕਰੋ ਤਾਂ ਕਿ ਜਿਹੜਾ ਸਮੇਂ ਦੀ ਬਚਤ ਹੋ ਸਕੇ ਤੇ ਕੁਸ਼ਤੀਆਂ ਸਹੀ ਤਰੀਕੇ ਨਾਲ ਜਿਹੜੀਆਂ ਚੱਲ ਸਕਣ।
ਹੈਲੋ। ਇਸ ਕੁਸ਼ਤੀ ਤੋਂ ਬਾਅਦ ਜੀ 70 ਕੇਜੀ ਦੇ ਮੁਕਾਬਲੇ ਹੋਣਗੇ। ਆ ਗਏ ਜੀ। ਆਓ ਜੀ ਜੰਗ ਬਹਾਦਰ।
ਆਓ ਵੀ ਦੋਨੇ ਪਹਿਲਵਾਨੋ, 2 ਨੰਬਰ ਮੈਟ ਤੇ ਬੜੀ ਵਧੀਆ ਮੁਕਾਬਲੇ ਵੀ ਖੇਡੇ ਜਾ ਰਹੇ ਹੈ। ਇਸ ਤੋਂ ਬਾਅਦ ਜੀ 70 ਕੇਜੀ ਦਾ ਪਹਿਲਾ ਮੁਕਾਬਲਾ ਖੇਡਿਆ ਜਾਵੇਗਾ ਜੀ। ਪਹਿਲੀ ਕੁਸ਼ਤੀ ਦੇ ਲਈ ਪਹਿਲਵਾਨ ਜੀ ਆਕਾਸ਼ਦੀਪ ਫਾਜ਼ਿਲਕਾ ਹੈ, ਵਿਸ਼ਾਲ ਰੋਪੜ ਹੈ। ਜਿਹੜੀ ਦੂਸਰੀ ਕੁਸ਼ਤੀ ਖੇਡੀ ਜਾਵੇਗੀ 70 ਕੇਜੀ, ਅੰਮ੍ਰਿਤਪਾਲ ਗੁਰਦਾਸਪੁਰ, ਅਵਾਂਸ਼ੂ ਅੰਮ੍ਰਿਤਸਰ।
ਹੈਲੋ।
ਹਾਂਜੀ।
ਇੱਧਰ ਜਿਹੜੀ ਕੁਸ਼ਤੀ ਮੈਟ ਦੇ ਉੱਪਰ ਆਓ ਜਲਦੀ, ਅਦਿੱਤਿਆ ਜਲੰਧਰ, ਗੁਰਨੂਰ ਲੁਧਿਆਣਾ। ਤੇ ਪਹਿਲੀ ਕੁਸ਼ਤੀ ਦੇ ਵਿੱਚ ਅਮਨਦੀਪ ਜਿਹੜਾ ਫਾਜ਼ਿਲਕਾ ਦਾ, ਉਹ ਅਗਲੇ ਰਾਊਂਡ ਦੇ ਵਿੱਚ ਪ੍ਰਵੇਸ਼ ਕਰ ਚੁੱਕਿਆ। ਹੁਣ ਉਹਦੀ ਕੁਸ਼ਤੀ ਜਿਹੜੀ ਵਿਲੀਅਮ ਸਿੱਧੂ ਫਗਵਾੜਾ ਦੇ ਨਾਲ ਹੋਵੇਗੀ। ਜਿਵੇਂ ਜਿਵੇਂ ਕੁਸ਼ਤੀਆਂ ਅਗਲੇ ਰਾਊਂਡ ਦੇ ਵਿੱਚ ਜਾਣਗੀਆਂ, ਕੁਸ਼ਤੀਆਂ ਦਾ ਜਿਹੜਾ ਹੋਰ ਵਧੀਆ ਹੁੰਦੀਆਂ ਜਾਣਗੀਆਂ, ਉਹਨਾਂ ਦੇ ਮੁਕਾਬਲੇ ਜਿਹੜੇ ਫਸਵੇਂ ਹੁੰਦੇ ਜਾਣੇ ਆ। ਹੱਥ ਖੜਾ ਕਰੋ ਵੀ। ਅਦਿੱਤਿਆ ਜਲੰਧਰ ਤੇ ਗੁਰਨੂਰ ਲੁਧਿਆਣਾ। ਹਾਂਜੀ, ਇਹ ਕੁਸ਼ਤੀ ਜਿਹੜੀ ਸ਼ੁਰੂ ਹੋ ਚੁੱਕੀ ਹੈ। ਇਸ ਤੋਂ ਅਗਲੀ ਕੁਸ਼ਤੀ ਲਈ ਮਨਜੀਤ ਤਰਨਤਾਰਨ ਤੇ ਵੰਸ਼ਦੀਪ ਆਰਸੀਐਫ, ਇਹ ਵੀ ਆਪਣੇ ਆਪ ਨੂੰ ਤਿਆਰ ਰੱਖਣ। ਸਾਡੇ ਵਿੱਚ ਬਠਿੰਡਾ ਜ਼ਿਲ੍ਹੇ ਦੀ ਕੁਸ਼ਤੀ ਦੇ ਪ੍ਰਧਾਨ ਜਗਵੀਰ ਸਿੰਘ, ਜਿਹਨੂੰ ਅਸੀਂ ਪਿਆਰ ਨਾਲ ਘੁੱਦੇ ਵਾਲਾ ਵੀ ਕਹਿੰਦੇ ਹਾਂ, ਵਿਚਕਾਰ ਪਹੁੰਚ ਚੁੱਕੇ ਆ ਤੇ ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਹਾਂਜੀ, ਇੱਧਰ ਲਗਾਤਾਰ ਜਿਹੜੇ ਪੁਆਇੰਟਾਂ ਦੀ ਝੜੀ ਲੱਗੀ ਹੋਈ ਆ, ਇਹਨੂੰ ਭਰਨ ਦਾ ਦਾਅ ਕਹਿੰਦੇ ਆ। ਤੇ ਗ੍ਰੀਕੋ ਰੋਮਨ ਕੁਸ਼ਤੀ ਦੇ ਵਿੱਚ ਜਦੋਂ 8 ਪੁਆਇੰਟਾਂ ਦਾ ਫਰਕ ਪੈ ਜਾਵੇ ਤਾਂ ਕੁਸ਼ਤੀ ਚਿੱਤ ਦੇ ਬਰਾਬਰ ਮੰਨੀ ਜਾਂਦੀ ਆ। ਤੇ ਫ੍ਰੀ ਸਟਾਈਲ ਕੁਸ਼ਤੀ ਦੇ ਵਿੱਚ ਇਹ ਅੰਕਾਂ ਦਾ ਜਿਹੜਾ ਅੰਤਰ 10 ਪੁਆਇੰਟਾਂ ਦਾ ਹੋਣਾ ਚਾਹੀਦਾ ਤੇ ਗ੍ਰੀਕੋ ਚ 8 ਦਾ। ਹੁਣ 8 ਪੁਆਇੰਟਾਂ ਦਾ ਜਿਹੜਾ ਫਰਕ ਨਾਲੇ ਲਾਲ ਕਾਸਟਿਊਮ ਵਾਲਾ ਕੁਸ਼ਤੀ ਜਿੱਤ ਗਿਆ, ਅਗਲੇ ਰਾਊਂਡ ਦੇ ਵਿੱਚ ਪ੍ਰਵੇਸ਼ ਕੀਤਾ। ਅਗਲੀ ਕੁਸ਼ਤੀ ਮਨਜੀਤ ਤਰਨਤਾਰਨ ਤੇ ਵੰਸ਼ਦੀਪ ਆਰਸੀਐਫ।
ਮਨਜੀਤ ਤਰਨਤਾਰਨ, ਵੰਸ਼ਦੀਪ ਆਰਸੀਐਫ। ਅਗਲੀ ਕੁਸ਼ਤੀ ਅੰਸ਼ਪ੍ਰੀਤ ਪਟਿਆਲਾ, ਹਰਵੀਰ ਫਰੀਦਕੋਟ। ਵੰਸ਼ਦੀਪ ਆਰਸੀਐਫ ਫਸਟ ਕਾਲ। ਹਾਂਜੀ, ਆ ਚੁੱਕਿਆ। ਮਨਜੀਤ ਤਰਨਤਾਰਨ ਆਪਣਾ ਹੱਥ ਖੜਾ ਕਰੇ ਤੇ ਵੰਸ਼ਦੀਪ ਆਰਸੀਐਫ। ਹਾਂਜੀ, ਤਰਨਤਾਰਨ ਤੇ ਆਰਸੀਐਫ ਕਪੂਰਥਲਾ ਦੇ ਵਿਚਕਾਰ ਜਿਹੜੀ ਕੁਸ਼ਤੀ ਅੱਜ ਦੀ, ਜ਼ਬਰਦਸਤ ਕੁਸ਼ਤੀ। ਦੋਨੋਂ ਹੀ ਰੈਸਲਰ ਵੱਲੋਂ ਜ਼ੋਰ ਅਜ਼ਮਾਇਸ਼ ਤੇ ਪੁਆਇੰਟ ਲੈਣ ਦੀ ਕੋਸ਼ਿਸ਼ ਵੀ ਮੈਂ ਜਿੱਤ ਕੇ ਅਗਲੇ ਰਾਊਂਡ ਦੇ ਵਿੱਚ ਜਾ ਸਕਾਂ। ਤੇ ਵੇਖੋ ਕਿਹੜਾ ਪਹਿਲਵਾਨ ਇਹਦੇ ਵਿੱਚ ਕਾਮਯਾਬ ਹੁੰਦਾ। ਇੱਧਰ ਸਾਡੇ ਹਰੀ ਕ੍ਰਿਸ਼ਨ ਕੋਚ ਸਾਹਿਬ ਸਪੈਸ਼ਲ ਕਪੂਰਥਲੇ ਤੋਂ ਆਪਣੀ ਕੁਸ਼ਤੀਆਂ ਲਈ ਇੱਥੇ ਵੇਖਣ ਲਈ ਆਏ ਨੇ, ਅੰਤਰਰਾਸ਼ਟਰੀ ਪਹਿਲਵਾਨ ਹਰੀ ਕ੍ਰਿਸ਼ਨ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
70 ਕਿਲੋ ਦੂਸਰੀ ਕੁਸ਼ਤੀ ਅਮਨ।